ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅਸੀਂ ਖੜੇ ਹਾਂ ਇੱਥੇ ਕੁਲਦੀਪ ਸਿੰਘ ਦੀ ਦੁਕਾਨ ਹੈ, ਇੱਥੇ ਉਹ ਆਪਣਾ ਭਵਾਨੀਗੜ੍ਹ ਰੋਡ ਤੇ ਦੁਕਾਨ ਹੈ। ਕੁਲਦੀਪ ਸਿੰਘ ਜੀ ਕੋਈ ਡੇਢ ਦੋ ਸਾਲ ਤੋਂ ਆਪਣੇ ਇੱਥੇ ਸਕ੍ਰੈਪ ਦਾ ਕੰਮ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਹਨ। ਇਹ ਕਹਿਣਾ ਕੁਲਦੀਪ ਸਿੰਘ ਦਾ ਹੈ ਕਿ ਵੀ ਬੀਤੇ ਦਿਨੀ ਵੀਰਵਾਰ ਨੂੰ ਉਹ ਜਦੋਂ ਆਪਣੀ ਦੁਕਾਨ ਵਧਾ ਕੇ ਆਪਣੇ ਘਰੇ ਗਏ ਨੇ ਤਾਂ ਪਿੱਛੋਂ ਅ, ਚੋਰਾਂ ਨੇ ਸ- ਦੁਕਾਨ ਦੇ ਵਿੱਚ ਸੰਨ ਪਾ ਕੇ, ਪਾੜ ਪਾ ਕੇ ਅ, ਦੁਕਾਨ ਤੇ ਕੀਮਤੀ ਸਮਾਨ ਚੋਰੀ ਕੀਤਾ। ਇਹ ਕਹਿਣਾ ਕੁਲਦੀਪ ਸਿੰਘ ਦਾ ਕਿ ਵੀ ਲੱਖਾਂ ਰੁਪਏ ਦਾ ਸਮਾਨ ਚੋਰੀ ਹੋਇਆ ਹੈ। ਉਹਨਾਂ ਨੂੰ ਹਰ ਵੇਲੇ ਹੀ ਡਰ ਤੇ ਸਹਿਮ ਦਾ ਮਾਹੌਲ ਸਤਾ ਰਿਹਾ ਕਿ ਵੀ ਕਿਤੇ ਦੁਬਾਰਾ ਨਾ ਚੋਰੀ ਹੋ ਜਾਵੇ। ਇੱਕ ਵਾਰੀ ਚੋਰੀ ਹੋਈ ਹੋਈ ਉਹ ਹੁਣ ਉਹ- ਉਹਨਾਂ ਨੇ ਕਿਹਾ ਕਿ ਵੀ ਅਸੀਂ ਬਹੁਤ ਲੰਬਾ ਸਮਾਂ ਰਾਸ ਨਹੀਂ ਆ ਸਕਦੇ ਤੇ ਅਸੀਂ ਅ, ਪੈਸਾ ਵਿਆਜੂ ਚੱਕ ਕੇ ਕਾਰੋਬਾਰ ਸ਼ੁਰੂ ਕੀਤਾ ਸੀਗਾ ਤੇ ਬੜੀ ਮੁਸ਼ਕਲ ਨਾਲ ਕੰਮਕਾਰ ਚਲਾ ਰਹੇ ਸੀ ਤੇ ਇੱਥੇ ਚੋਰੀ ਦੀ ਵਾਰਦਾਤ ਵਾਪਰਨ ਤੋਂ ਬਾਅਦ ਤਾਂ ਅਸੀਂ ਬਿਲਕੁਲ ਹੀ ਹਿੱਲ ਗਏ ਹਾਂ। ਉਹਨਾਂ ਨੇ ਮੰਗ ਕੀਤੀ ਹੈ ਕਿ ਵੀ ਇੱਥੇ ਪੀਸੀਆਰ ਦੀ ਗਸ਼ਤ ਵਧਾਈ ਜਾਵੇ। ਇੱਥੇ ਪਹਿਲਾਂ ਵੀ ਦੁਕਾਨਾਂ ਦੇ ਉੱਤੇ ਕਈ ਵਾਰ ਚੋਰੀ ਹੋ ਚੁੱਕੀ ਹੈ, ਉਹ ਦੁਕਾਨਾਂ ਦੇ ਹਾਲੇ ਤੱਕ ਕੋਈ ਚੋਰ ਨਹੀਂ ਫੜੀ ਗਏ ਤੇ ਉਹਨਾਂ ਨੂੰ ਇਹੀ ਡਰ ਸਤਾ ਰਿਹਾ ਕਿ ਵੀ ਕਿਤੇ ਦੁਬਾਰਾ ਚੋਰੀ ਨਾ ਹੋ ਜਾਵੇ। ਕੁਲਦੀਪ ਸਿੰਘ ਨਾਲ ਵੀ ਗੱਲ ਕਰਦੇ ਹਾਂ ਤੇ ਅਸੀਂ ਖੜੇ ਹਾਂ ਕੁਲਦੀਪ ਸਿੰਘ ਦੀ ਦੁਕਾਨ ਤੇ ਜਿੱਥੋਂ ਚੋਰਾਂ ਨੇ, ਅਸੀਂ ਆਪਣੇ ਕੈਮਰਾਮੈਨ ਨੂੰ ਕਹਾਂਗੇ ਉੱਥੇ ਦਿਖਾਣਗੇ ਵੀ ਜਿੱਥੋਂ ਉਹਨਾਂ ਨੇ ਸੰਨ ਪਾਈ ਸੀਗੀ। ਤੇ ਕੁਲਦੀਪ ਸਿੰਘ ਜੀ ਨੇ ਮੰਗ ਕੀਤੀ ਹੈ ਕਿ ਵੀ ਜਲਦੀ ਤੋਂ ਜਲਦੀ ਚੋਰਾਂ ਨੂੰ ਕਾਬੂ ਕਰਕੇ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਤਾਂ ਜੋ ਅਸੀਂ ਆਪਣਾ ਕਾਰੋਬਾਰ ਚਲਾ ਸਕੀਏ ਤੇ ਕਾਰੋਬਾਰ ਚਲਾਉਣ ਦੇ ਵਿੱਚ ਅ, ਜਿਹੜਾ ਸਾਡਾ ਨੁਕਸਾਨ ਹੋਇਆ ਉਹ ਨੁਕਸਾਨ ਜਲਦੀ ਜਲਦੀ ਭਰਪਾਈ ਨਹੀਂ ਹੋ ਸਕਦੀ ਕਿਉਂਕਿ ਅਸੀਂ ਥੋੜ੍ਹੇ ਪੈਸਿਆਂ ਨਾਲ ਕਾਰੋਬਾਰ ਸ਼ੁਰੂ ਕੀਤਾ ਸੀ। ਤੇ ਹੁਣ ਕੁਲਦੀਪ ਸਿੰਘ ਨਾਲ ਵੀ ਗੱਲ ਕਰਦੇ ਆ, ਕੀ ਆਖਦੇ ਨੇ ਤੇ ਕਿੰਨੇ ਵਜੇ ਚੋਰੀ ਹੋਈ ਤੇ ਕੀ ਕੀ ਨੁਕਸਾਨ ਹੋਇਆ। ਉੱਥੇ ਬੰਦ ਕਰ ਦਿਓ। ਹਾਂਜੀ ਕੁਲਦੀਪ ਸਿੰਘ ਜੀ, ਤੁਹਾਡੀ ਦੁਕਾਨ ਤੇ ਬੀਤੀ ਰਹੀ ਤੁਸੀਂ ਸਕ੍ਰੈਪ ਦਾ ਕੰਮ ਕਰਦੇ ਹੋ, ਵੀਰਵਾਰ ਨੂੰ ਜਦੋਂ ਚੋਰੀ ਹੋਈ ਸੀ ਕਿੰਨੇ ਵਜੇ ਦਾ ਅ, ਪਤਾ ਲੱਗਿਆ ਤੁਹਾਨੂੰ ਤੇ ਕੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਨੇ ਭਰੋਸਾ ਦਵਾਇਆ ਜੀ, ਅਸੀਂ ਛੇਤੀ ਤੋਂ ਛੇਤੀ ਚੋਰ ਫੜਾਂਗੇ। ਮੈਂ ਐਸ ਐਚ ਓ ਸਾਹਿਬ ਨਾਲ ਵੀ ਗੱਲ ਕਰਕੇ ਆਇਆ, ਉਹਨਾਂ ਪੂਰਨ ਭਰੋਸਾ ਦਵਾਇਆ ਮੈਨੂੰ ਕਿ ਘਬਰਾਉਣ ਦੀ ਕੋਈ ਲੋੜ ਨਹੀਂ, ਕਿ ਤੇਰਾ ਮਸਲਾ ਹੱਲ ਕਰਾਂਗੇ, ਕਿ ਬਿਲਕੁਲ ਟੈਨਸ਼ਨ ਫਰੀ ਹੋ ਜਾ। ਕਿ ਮੇਰੀ ਵੀ ਇਹੀ ਪ੍ਰਸ਼ਾਸਨ ਦੇ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਮੇਰਾ ਨੁਕਸਾਨ ਹੋਇਆ, ਚੋਰ ਛੇਤੀ ਤੋਂ ਛੇਤੀ ਫੜੇ ਜਾਣ ਅਤੇ ਉਹਨਾਂ ਨੂੰ ਠੱਲ੍ਹ ਪਾਈ ਜਾਵੇ, ਅੱਗੋਂ ਕਿਸੇ ਹੋਰ ਦਾ ਨੁਕਸਾਨ ਵੀ ਨਾ ਹੋਵੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਅੱਗੇ, ਜਿਹੜਾ ਮੇਰਾ ਨੁਕਸਾਨ ਹੋਇਆ ਉਹ ਚੋਰਾਂ ਨੂੰ ਫੜ ਕੇ ਮੇਰਾ ਵਾਪਸ ਦਵਾਇਆ ਜਾਵੇ। ਬਸ ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ।
ਇਹ ਕਹਿਣਾ ਕੁਲਦੀਪ ਸਿੰਘ ਜੀ ਦਾ ਹੈ ਕਿ ਵੀ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਨੇ ਐਸਐਚਓ ਸਾਹਿਬ ਸਿਟੀ ਦੇ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਜਲਦੀ ਚੋਰ ਕਾਬੂ ਕੀਤੇ ਜਾਣਗੇ ਤੇ ਜਿਹੜਾ ਤੇਰਾ ਚੋਰੀ ਦਾ ਸਮਾਨ ਚੋਰੀ ਹੋਇਆ ਹੈ, ਉਹਨੂੰ ਵੀ ਜਲਦੀ ਹੀ ਕਾਬੂ ਆ ਨੂੰ ਜ਼ਬਤ ਕਰਕੇ ਉਹਦਾ ਨੂੰ ਬਰਾਮਦ ਕਰਕੇ ਤੁਹਾਡੇ ਸਪੁਰਦ ਕੀਤਾ ਜਾਵੇਗਾ। ਇਹ ਕਹਿਣਾ ਕੁਲਦੀਪ ਸਿੰਘ ਦਾ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਕਾਰਵਾਈ ਕਰਦਾ ਹੈ ਤੇ ਪੀਸੀਆਰ ਦੀ ਗਸ਼ਤ ਕਿੰਨੀ ਕੁ ਤੇਜ਼ ਕਰਦਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਭਰਾ ਜੀ, ਜਿਹੜੀ ਵੀਰਵਾਰ ਨੂੰ ਚੋਰੀ ਹੋਈ ਸੀਗੀ ਉਹਦੇ ਵਿੱਚ ਕੀ ਕੀ ਸਮਾਨ ਚੋਰੀ ਹੋਇਆ ਸੀ ਤੁਹਾਡਾ? ਉਹ
ਉਹਦੇ ਸਾਡੇ ਅਲਟਰਨੇਟਰ, ਬੈਟਰੀਆਂ, ਸਲਫਾਂ ਜੀ ਅਤੇ ਆਪਣਾ ਤਾਂਬਾ, ਪਿੱਤਲ, ਸਿਲਵਰ, ਸਾਰਾ ਜਿੰਨਾ ਕੀਮਤੀ ਸਮਾਨ ਸੀ ਸਾਰਾ ਲੈ ਗਏ, ਕੁਛ ਨਹੀਂ ਛੱਡਿਆ ਹੈਗਾ ਜੀ, ਜਿੰਨਾ ਕੀਮਤੀ ਸਮਾਨ ਸੀ ਸਾਰਾ।
ਤੇ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁਣ ਤੱਕ?
ਹਾਂਜੀ, ਕੀਤੀ। ਐਸ ਐਚ ਓ ਸਾਹਿਬ ਨੇ ਪੂਰਾ ਭਰੋਸਾ ਦਵਾਇਆ ਕਿ ਅਸੀਂ ਤੁਹਾਡਾ ਸਾਰਾ ਸਮਾਨ ਦਵਾਵਾਂਗੇ, ਪੂਰਾ ਉਹਨਾਂ ਨੇ ਯਕੀਨ ਦਵਾਇਆ ਸਾਨੂੰ। ਹਾਂਜੀ।
ਜੀ।
ਇਹ ਇਹ ਕਹਿਣਾ ਹੈ ਦੁਕਾਨ ਮਾਲਕ ਦਾ ਕਿ ਵੀ ਜਿਹੜੀ ਵੀਰਵਾਰ ਨੂੰ ਚੋਰੀ ਹੋਈ ਹੈ, ਉਹਦੇ 'ਚ ਤਾਂਬਾ, ਪਿੱਤਲ, ਅਲਟਰਨੇਟਰ ਤੇ ਹੋਰ ਕਈ ਕੀਮਤੀ ਸਮਾਨ ਸੀਗਾ, ਜਿਹੜਾ ਕਿ ਵੀ ਚੋਰਾਂ ਨੇ ਹੱਥ ਸਾਫ਼ ਕੀਤਾ ਹੈ। ਉਹਨਾਂ ਫਿਰ ਦੁਬਾਰਾ ਕਿਹਾ ਕਿ ਵੀ ਪੀਸੀਆਰ ਦੀ ਗਸ਼ਤ ਵਧਾਈ ਜਾਵੇ ਤਾਂ ਜੋ ਕਿ ਵੀ ਇੱਥੇ ਦੁਬਾਰਾ ਚੋਰੀ ਨਾ ਹੋਵੇ। ਤੇ ਇੱਥੇ ਪਹਿਲਾਂ ਵੀ ਕਈ ਚੋਰੀਆਂ ਹੋ ਚੁੱਕੀਆਂ ਨੇ। ਇੱਥੇ ਚੋਰਾਂ ਦੇ ਹੌਸਲੇ ਬੜੇ ਹੀ ਬੁਲੰਦ ਹੋਏ ਪਏ ਹਨ ਤੇ ਹਰ ਵੇਲੇ ਦੁਕਾਨਦਾਰ ਇਸ ਕਲਾਰਾ ਮੋੜ ਦੇ ਕਲਾਰਾ ਮੋੜ ਦੇ ਉੱਤੇ ਜਿਹੜੀਆਂ ਦੁਕਾਨਾਂ ਨੇ, ਉੱਥੇ ਦੇ ਦੁਕਾਨਦਾਰ ਹਰ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਹਨ, ਕਿਵੇਂ ਅਸੀਂ ਕਾਰੋਬਾਰ ਕਰੀਏ ਤੇ ਕਿਵੇਂ ਅਸੀਂ ਆਪਣਾ ਪਰਿਵਾਰ ਪਾਲੀਏ। ਇਹ ਕਹਿਣਾ ਕੁਲਦੀਪ ਸਿੰਘ ਦੇ ਸੁਪੁੱਤਰ ਦਾ ਹੈ ਤੇ ਕੁਲਦੀਪ ਸਿੰਘ ਨੇ ਉਹਨਾਂ ਨੇ ਮੰਗ ਕੀਤੀ ਹੈ ਕਿ ਵੀ ਇੱਥੇ ਪੀਸੀਆਰ ਦੀ ਗਸ਼ਤ ਵਧਾਈ ਜਾਵੇ। ਇੱਥੇ ਕਈ ਕਈ ਵਾਰ ਇੱਥੇ ਪੀਸੀਆਰ ਦੀ ਗਸ਼ਤ ਆਉਂਦੇ ਹੀ ਨਹੀਂ ਤੇ ਰਾਤ ਵੀ ਇਹਨਾਂ ਨੇ ਗਿਆਰਾਂ ਬਾਰਾਂ ਵਜੇ ਤੱਕ ਇਹਨਾਂ ਨੇ ਪਹਿਰਾ ਦਿੱਤਾ ਸੀ, ਖਬਰੇ ਚੋਰ ਦੁਬਾਰਾ ਆ ਜਾਣ ਤੇ ਉਹਨਾਂ ਨੂੰ ਕਾਬੂ ਕੀਤਾ ਜਾਵੇ। ਪਰ ਚੋਰਾਂ ਦੀ ਬਦਕਿਸਮਤੀ ਸੀ ਤੇ ਇਹਨਾਂ ਦੀ ਵੀ ਕੀ ਕ- ਮਾੜੀ ਗੱਲ ਸੀ ਜਾਂ ਚੰਗੀ ਸੀ, ਇਹ ਤਾਂ ਹੁਣ ਪ੍ਰਮਾਤਮਾ ਹੀ ਜਾਣਦਾ। ਇਹਨਾਂ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ ਕਿ ਵੀ ਚੋਰੀ ਦਾ ਜਿਹੜਾ ਸਮਾਨ ਆ, ਇਹਨਾਂ ਦਾ ਚੋਰੀ ਹੋਇਆ, ਕਿ ਵੀ ਉਹਨੂੰ ਦੁਬਾਰਾ ਖਬਰੇ ਚੋਰ ਆ ਜਾਣ ਤਾਂ ਉਹਨੂੰ ਕਾਬੂ ਕੀਤਾ ਜਾਵੇ। ਹੁਣ ਵੇਖਣਾ ਹੋਵੇਗਾ ਪੁਲਿਸ ਪ੍ਰਸ਼ਾਸਨ ਕਿੰਨੀ ਕੁ ਕਾਰਵਾਈ ਕਰਦਾ ਤੇ ਚੋਰਾਂ ਨੂੰ ਕਾਬੂ ਕਰਕੇ ਜਿਹੜਾ ਕੁਲਦੀਪ ਸਿੰਘ ਦਾ ਸਮਾਨ ਚੋਰੀ ਹੋਇਆ ਹੈ, ਉਹ ਬਰਾਮਦ ਕਰਦਾ। ਇਹ ਤਾਂ ਹੁਣ ਆਉਣ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਸੀਸਾ ਮਿਲ ਜੂ ਆਲਟੋ ਦਾ?
ਮੈਂ ਗਰਭ ਦਾ ਨੰਬਰ ਤੇ ਹੁਣੇ ਦੇਣਾ, ਮੇਰੇ ਕੋਲ ਆਏ ਹੋਏ ਨੇ ਪੱਤਰਕਾਰ ਸਾਹਿਬ ਆਏ ਨੇ, ਉਹਨਾਂ ਕੋਲ। ਮੈਂ ਤੁਹਾਨੂੰ ਨੰਬਰ ਹੀ ਲੈ ਦੇਣਾ, ਨੰਬਰ ਲੈ ਕੇ ਸੈਂਡ ਕਰਾਂ।
ਇੱਥੋਂ ਸਾਡੀ ਕੰਧ ਨੂੰ ਪਾੜ ਲਾਇਆ ਜੀ, ਇੱਥੋਂ ਪਾੜ ਲਾ ਕੇ ਅੰਦਰ ਵੜੇ ਨੇ ਰਾਤ ਦੇ ਬਾਰਾਂ ਇੱਕ ਵਜੇ ਟਾਈਮ ਦਾ, ਤੇ ਤਿੰਨ ਵਜੇ ਮੈਂ ਕੈਮਰੇ ਚੈੱਕ ਕੀਤੇ ਤੇ ਕੈਮਰੇ ਬੰਦ ਸੀ।
ਇਹ ਹੈ ਉਹ ਥਾਂ ਜਿੱਥੋਂ ਸਕ੍ਰੈਪ ਦੀ ਦੁਕਾਨ ਦੇ ਅੰਦਰ ਵੜ ਕੇ ਜਿਨ੍ਹਾਂ ਨੇ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ। ਤੇ ਦੁਕਾਨਦਾਰ ਕੁਲਦੀਪ ਸਿੰਘ ਦਾ ਕਹਿਣਾ ਕੁਲਦੀਪ ਸਿੰਘ ਦਾ ਕਹਿਣਾ ਹੈ ਕਿ ਵੀ ਇੱਥੇ ਨਾ ਹੀ ਕੋਈ ਪੀਸੀਆਰ ਦੀ ਗਸ਼ਤ ਹੈ ਤੇ ਇੱਥੇ ਅਣਪਛਾਤੇ ਨੌਜਵਾਨ ਜਿਹੜੇ ਬਿਨਾਂ ਨੰਬਰ ਦੇ ਮੋਟਰਸਾਈਕਲ ਨੇ ਤੇ ਉਹ ਸਰੇਆਮ ਘੁੰਮਦੇ ਰਹਿੰਦੇ ਨੇ, ਤੇ ਉਹ ਆਪਣੇ ਵੀਡੀਓ ਦੇ ਵਿੱਚ ਵੀ ਦਿਖਾਣਗੇ ਜਿਹੜਾ ਉਹਨਾਂ ਨੇ ਰਿਕਾਰਡ ਕੀਤਾ। ਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ ਤਾਂ ਕੋਈ ਉਹਨਾਂ ਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਤੇ ਉੱਥੋਂ ਆਪਣੇ ਚੱਲਦੇ ਨਜ਼ਰ ਆਏ। ਕਹਿਣਾ ਕੁਲਦੀਪ ਸਿੰਘ ਦਾ ਹੈ ਕਿ ਵੀ ਇੱਥੇ ਪੀਸੀਆਰ ਦੀ ਗਸ਼ਤ ਵਜਾਈ ਜਾਵੇ ਤਾਂ ਜੋ ਅਸੀਂ ਆਪਣਾ ਦੁ- ਅਹ ਜਿਹੜੀ ਦੁਕਾਨਦਾਰੀ ਹੈ ਤੇ ਆਪਣਾ ਦੁਕਾਨਦਾਰੀ ਤੋਂ ਅ, ਦੋ ਪੈਸੇ ਦੀ ਕੋਈ ਕਿਰਤ ਕਰਕੇ ਆਪਣੇ ਪਰਿਵਾਰ ਪਾਲ ਸਕੀਏ। ਹੁਣ ਕਹਿਣਾ ਕੁਲਦੀਪ ਸਿੰਘ ਦਾ ਕਿ ਵੀ ਇੱਥੇ ਜਿਹੜੀ ਗਸ਼ਤ ਹੈ ਵਧਾਈ ਜਾਵੇ ਤਾਂ ਜੋ ਇੱਥੇ ਕੋਈ ਚੋਰੀ ਦੀਆਂ ਵਾਰਦਾਤਾਂ ਨਾ ਵਾਪਰ ਸਕਣ ਤੇ ਆਪਣਾ ਜਿਹੜੇ ਇੱਥੇ ਦੁਕਾਨਦਾਰ ਨੇ ਇੱਥੇ ਅ, ਕਿ ਵੀ ਆਪਣਾ ਤਸੱਲੀ ਬਖਸ਼ ਕੰਮ ਕਰ ਸਕਣ। ਤੇ ਉਹਨਾਂ ਕਿਹਾ ਕਿ ਹਫਤਾ ਪਹਿਲਾਂ ਇੱਥੇ ਕਰਿਆਨੇ ਦੀ ਦੁਕਾਨ ਤੇ ਵੀ ਚੋਰੀ ਹੋਈ ਸੀ ਤੇ ਇੱਥੇ ਹੋਰ ਵੀ ਕਈ ਦੁਕਾਨਾਂ 'ਤੇ ਚੋਰੀ ਹੋਈ ਹੈ, ਇਹ ਕਹਿਣਾ ਹੈ। ਤੇ ਇੱਕ ਮਹੀਨਾ ਪਹਿਲਾਂ ਇੱਥੇ ਕਈ ਚੋਰੀ ਦੀਆਂ ਵਾਰਦਾਤਾਂ ਹੋਈਆਂ ਨੇ, ਜਿਨ੍ਹਾਂ ਨੂੰ ਟਰੇਸ ਕਰਕੇ ਚੋਰਾਂ ਨੂੰ ਕਾਬੂ ਕੀਤਾ ਜਾਵੇ।